ਆ ਦੇਖੋ ਜੀ, ਹਾਲੀਵੁੱਡ ਵਾਲੇ ਫਿਲਮਾਂ ਵਾਲੇ ਕਿਵੇਂ ਆਪਾਂ ਨੂੰ ਬੇਵਕੂਫ ਬਣਾਉਂਦੇ ਆ। ਦੇਖੀ ਚੱਲਿਓ, ਕਰੀ ਜਾਂਦੇ ਆ ਸਾਰਾ ਸੈਟਅਪ ਤਿਆਰ। ਇਹ ਕਿਵੇਂ ਟਰੱਕ ਸੜਦੇ ਆ, ਕਿਵੇਂ ਗੱਡੀਆਂ ਸੜਦੇ ਆ। ਆਪਾਂ ਨੂੰ ਤਾਂ ਐ ਹੁੰਦਾ ਵੀ ਐਡੇ ਐਡੇ ਮਹਿੰਗੇ ਗੱਡੀਆਂ ਸੜਤੇ, ਟਰੱਕ ਸੜਤੇ। ਦੇਖੀ ਚੱਲਿਓ ਹੁਣ ਕਿਵੇਂ ਸੜਦੇ ਆ ਇਹ। ਕਰੀ ਜਾਂਦੇ ਆ ਉਹਦਾ ਸਾਰਾ ਸੈਟਅਪ ਤਿਆਰ, ਪੂਰਾ ਸੈਟਅਪ ਬਣਾਈ ਜਾਂਦੇ ਆ। ਦੇਖ ਲਓ, ਆਪਾਂ ਨੂੰ ਤਾਂ ਐਂ ਲੱਗਦਾ ਪਹਾੜਾਂ ਦੇ ਉੱਤੋਂ ਜਾਂ ਟਿੱਬਿਆਂ ਦੇ ਉੱਤੋਂ ਕਿਵੇਂ ਗੱਡੀਆਂ ਰੁੜਦੀਆਂ ਆਈਆਂ। ਦੇਖੀ ਚੱਲਿਓ ਬਸ ਧਿਆਨ ਨਾਲ ਮਾੜਾ ਜਿਹਾ। ਤੇ ਵੀਰ ਬਣ ਕੇ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਪਦਾ ਫਰਜ਼ ਸਮਝ ਕੇ ਆਪ ਹੀ ਕਰ ਦਿਆ ਕਰੋ। ਦੇਖੀ ਚੱਲਿਓ ਹੁਣ ਕਿਵੇਂ ਕਰਦੇ ਆ ਸੈਟਅਪ ਤਿਆਰ, ਧਿਆਨ ਨਾਲ ਕਿਵੇਂ ਬਣਾਉਂਦੇ ਆ ਟਿੱਬੇ ਤੇ, ਕਿਵੇਂ ਬਣਾਉਂਦੇ ਆ ਪਹਾੜ। ਦੇਖੀ ਜਾਇਓ ਹੁਣ। ਇਹ ਚਾਰੇ ਐਂਗਲਾਂ ਤੋਂ ਵੀਡੀਓ ਸ਼ੂਟ ਕਰਦੇ ਆ, ਚਾਰੇ ਐਂਗਲਾਂ ਤੋਂ। ਤੇ ਹੁਣ ਜਮਾਂ ਲਾਸਟ ਤੇ ਵੇਖਿਓ ਕਿਵੇਂ ਉਹ ਲੱਗਦਾ, ਆਪਾਂ ਨੂੰ ਐਂ ਯਕੀਨ ਹੋ ਜਾਂਦਾ ਹੈਗਾ ਵੀ ਵੱਡੀਆਂ ਵੱਡੀਆਂ ਗੱਡੀਆਂ, ਵੱਡੇ ਵੱਡੇ ਟਰੱਕ ਰੁੜ ਗਏ ਪਹਾੜਾਂ ਦੇ ਵਿੱਚ, ਟਿੱਬਿਆਂ ਤੋਂ ਰੁੜ ਕੇ ਗਏ ਥੱਲੇ। ਐ ਆਪਣਾ ਦਿਮਾਗ, ਮਾਈਂਡ ਐ ਫਰੈਸ਼ ਕਰ ਦਿੰਦੇ ਆ। ਜੱਗ ਪਿਆ ਵੀ ਸਹੀ ਹੈ ਉਹ। ਧਿਆਨ ਨਾਲ ਦੇਖਿਓ, ਦੇਖੀ ਚੱਲਿਓ ਬਸ ਮਾੜਾ ਜਿਹਾ। ਆਹ ਦੇਖ ਲਓ ਜੀ ਰਿਐਲਿਟੀ, ਫਿਲਮਾਂ ਸ਼ੂਟ ਕਿਵੇਂ ਹੁੰਦੀਆਂ ਤੇ ਰਿਐਲਿਟੀ ਸਾਨੂੰ ਕਿਵੇਂ ਦਿਖਾਈ ਜਾਂਦੀ ਹੈ। ਆਹ ਦੇਖੀ ਚੱਲਿਓ, ਆਹ ਦੇਖ ਲਓ, ਦੇਖੀ ਚੱਲਿਓ ਹੁਣ ਧਿਆਨ ਨਾਲ। ਰਿਐਲਿਟੀ ਕਿਵੇਂ ਸ਼ੂਟ ਹੁੰਦੀ ਹੈ, ਫਿਲਮਾਂ ਦੇ ਵਿੱਚ ਦਿਖਾਇਆ ਕੁਛ ਜਾਂਦਾ, ਫਿਲਮਾਂ ਸ਼ੂਟ ਕਿਵੇਂ ਹੁੰਦੀਆਂ ਤੇ ਦਿਖਾਇਆ ਕਿਵੇਂ ਜਾਂਦਾ ਹੈਗਾ। ਦੇਖੀ ਚੱਲਿਓ ਬਸ। ਆਹ ਦੇਖੋ, ਆਹ ਦੇਖੋ, ਦੇਖੀ ਚੱਲਿਓ ਹੁਣ, ਦੇਖੀ ਚੱਲਿਓ ਬਸ। ਜਮਾਂ ਲਾਸਟ ਤੇ ਦੇਖੋ ਸੀਨ, ਜਮਾਂ ਸਾਨੂੰ ਐ ਪੂਰਾ ਪੱਕ ਪਕਾ ਦਿੰਦੇ ਆ ਵੀ ਆਹ ਦੇਖ ਲਓ, ਜਮਾਂ ਐ ਹੋਇਆ, ਖੂਨ ਲੱਗਿਆ ਦਿਖਾਤਾ, ਸਾਰਾ ਕੁਝ ਦਿਖਾਤਾ। ਐਂ ਲੱਗਦਾ ਵੀ ਮਹਿੰਗੇ ਮਹਿੰਗੇ ਟਰੱਕ ਗੱਡੀਆਂ ਹੀ ਐਂ ਭੰਨੀ ਜਾਂਦੇ, ਇੰਨਾ ਰੁਪਈਆ ਲਾ ਦਿੰਦੇ ਆ ਤੇ ਬਸ ਦਿਖਾਉਂਦੇ ਕੁਛ ਆ, ਕਰਨਾ ਕੁਛ ਆ। ਦੇਖੀ ਚੱਲਿਓ ਹੁਣ, ਦੇਖੀ ਹੈ ਧਿਆਨ ਨਾਲ। ਜਮਾਂ ਲਾਸਟ ਦਾ ਸੀਨ ਦੇਖਿਓ, ਪੂਰਾ ਪੱਕ ਹੀ ਪਕਾ ਦੇਣਗੇ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤੇ ਬਾਈ ਜੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਦੇਖੀ ਚੱਲਿਓ ਧਿਆਨ ਨਾਲ ਬਸ, ਦੇਖ ਲਓ ਕਿਵੇਂ ਬਣਾਉਂਦੇ ਆ ਪੱਕ।